ਦੇਖੋ ਜੀ, ਮੱਖ ਮੱਖਣੀ ਕੱਢਣ ਦਾ ਸਭ ਤੋਂ ਸੌਖਾ ਤਰੀਕਾ, ਮੈਂ ਮਲਾਈ ਦਾ ਡੋਂਗਾ ਸੀ ਜਿਹੜਾ ਉਹ ਬਾਹਰ ਕੱਢ ਕੇ ਰੱਖਤਾ ਤੇ ਦੋ ਮਿੰਟ ਬਾਅਦ ਇਸ ਨੂੰ ਮੈਂ ਹਿਲਾਉਂਗੀ। ਇਸ ਤੋਂ ਬਾਅਦ ਕੀ ਕਰਨਾ, ਦੇਖੋ ਇੱਕ ਵੱਡੇ ਉਹਦੇ 'ਚ ਤੁਸਕੇ 'ਚ ਕੱਢ ਲਿਆ, ਸਟੀਲ ਦੇ 'ਚ ਕੱਢਣਾ ਆਪਾਂ, ਕਿਸੇ ਐਲੂਮੀਨੀਅਮ ਦੇ ਭਾਂਡੇ 'ਚ ਨਹੀਂ ਕੱਢਣਾ ਹੈਗਾ। ਤੇ ਵਿੱਚ ਆਪਾਂ ਮੈਂ ਪਾਤੀ ਕੜਛੀ, ਮੈਂ ਇਹਦੇ ਨਾਲ ਹਿਲਾਉਂਗੀ। ਤੁਸੀਂ ਕੋਈ ਵੀ ਕੁਛ ਵੀ ਲੈ ਸਕਦੇ ਹੋ, ਮੈਂ ਆਪਣੀ ਦਾਲ ਘੋਟਣੀ ਨਹੀਂ ਹੁੰਦੀ, ਤੁਸੀਂ ਉਹ ਵੀ ਲੈ ਸਕਦੇ, ਪਰ ਮੈਂ ਕੀ ਲਈ ਆ ਇਹ ਕੜਛੀ। ਦੇਖੋ ਆਪਣੀ ਮੱਖਣੀ ਸੀ ਜਿਹੜੀ ਹੈ ਨਾ ਮੈਂ ਮਲਾਈ ਦੀ ਬਣੀ, ਉਹ ਬਿਲਕੁਲ ਨਿਕਲ ਗਈ। ਤੇ ਮੈਂ ਤੁਹਾਨੂੰ ਉੱਤੇ ਕਰਕੇ ਦਿਖਾਉਣੀ ਆ। ਜਿਹੜਾ ਦੇਖੋ ਇਹਦਾ ਦੁੱਧ ਸੀਗਾ, ਆ ਦੇਖੋ ਇਹ ਦੁੱਧ ਆ, ਇਹ ਦੁੱਧ ਨਿਕਲਿਆ। ਜਿੰਨਾ ਚਿਰ ਇਹ ਦੁੱਧ ਜਿਹਾ ਨਹੀਂ ਨਿਕਲਦਾ, ਉਨਾ ਚਿਰ ਇਹ ਮੱਖਣੀ ਬਣਦੀ ਨਹੀਂ ਹੈਗੀ। ਇਸ ਨੂੰ ਆਪਾਂ ਹੁਣ ਇਹਦੇ ਵਿੱਚ ਕੀ ਕਰਾਂਗੇ, ਇੱਕ ਬੋਤਲ ਠੰਡੇ ਪਾਣੀ ਦੀ ਪਾਵਾਂਗੇ, ਕਿਉਂਕਿ ਗਰਮੀ ਹੈ, ਜੁੜ ਜੂਗਾ। ਪਾਣੀ ਪਾ ਲਿਆ ਮੈਂ, ਇੱਕ ਮੱਖਣੀ ਦੇ ਹਿਸਾਬ ਨਾਲ ਪਾਉਣਾ, ਤੁਸੀਂ ਜ਼ਿਆਦਾ ਨਹੀਂ ਪਾਉਣਾ। ਇੱਕ ਬੋਤਲ ਮੈਂ ਪਾਤੀ, ਅੱਧੀ ਕੁ ਪਾਈ ਆ। ਦੇਖੋ ਵੀਡੀਓ ਦੇ ਨਾਲ ਜੁੜੇ ਰਹੋ। ਮੈਂ ਜਿਹੜੀ ਇਹ ਮਲਾਈ ਦੀ ਮੱਖਣੀ ਬਣਾਈ ਸੀ, ਉਹ ਦੇਖੋ ਇਹ ਇਕੱਲੇ ਹੁਣ ਦੁੱਧ ਰਹਿ ਗਿਆ। ਜਿਹੜਾ ਇਹ ਦੁੱਧ ਇਹਨੂੰ ਆਪਾਂ ਡੋਲਣਾ ਨਹੀਂ ਹੈਗਾ, ਇਹਦੇ ਵਿੱਚ ਅੱਧਾ ਕੁ ਗਲਾਸ ਦੁੱਧ ਦਾ ਪਾ ਕੇ ਇਸ ਨੂੰ ਆਪਾਂ ਪਨੀਰ ਬਣਾਵਾਂਗੇ। ਤੇ ਆਹ ਦੇਖੋ ਜੀ, ਇਹ ਮੈਂ ਕੱਢ ਲਿਆ ਇਹਦਾ ਮੱਖਣ, ਤੇ ਮੱਖਣ ਨੂੰ ਗਰਮ ਕਰਕੇ ਆਪਾਂ ਘਿਓ ਬਣਾਵਾਂਗੇ। ਮੇਰੇ ਨਾਲ ਜੁੜੇ ਰਹੋ, ਮੈਂ ਤੁਹਾਨੂੰ ਅਖੀਰ ਤੱਕ ਜਿੰਨਾ ਚਿਰ ਘਿਓ ਨਹੀਂ ਬਣਦਾ ਉਨਾ ਚਿਰ ਵੀਡੀਓ ਦੇ ਨਾਲ ਜੋੜ ਕੇ ਰੱਖੂੰਗੀ। ਤੁਸੀਂ ਵੇਖ ਸਕਦੇ ਹੋ, ਇੱਕ ਪਾਸੇ ਮੈਂ ਉਹੀ ਦੇਖੋ ਦੁੱਧ ਰੱਖ ਲਿਆ ਤੇ ਦੂਸਰੇ ਪਾਸੇ ਉਹੀ ਮੈਂ ਗੈਸ ਦੇ ਉੱਤੇ ਮੱਖਣੀ ਰੱਖ ਲਈ। ਇੱਧਰ ਆਪਾਂ ਘਿਓ ਬਣਾਵਾਂਗੇ ਤੇ ਇਹਦਾ ਆਪਾਂ ਪਨੀਰ ਬਣਾਵਾਂਗੇ। ਦੇਖੋ ਜੀ, ਆਪਾਂ ਘਿਓ ਵੀ ਬਣਾ ਲਿਆ। ਆ ਦੇਖੋ ਮੈਂ ਕਿੰਨਾ ਘਿਓ ਬਣਾ ਲਿਆ ਉਸ ਮੱਖਣੀ ਦਾ। ਤੇ ਨਾਲ ਦੀ ਨਾਲ ਆਪਾਂ ਮਟਰ ਵੀ ਕੱਢ ਲਏ ਤੇ ਆਪਾਂ ਪਨੀਰ ਵੀ ਬਣਾ ਲਿਆ। ਅੱਜ ਬਣਾਵਾਂਗੇ ਜੀ ਆਪਾਂ ਮਟਰ ਪਨੀਰ, ਉਹ ਵੀ ਘਰ ਦਾ ਕੱਢ ਕੇ। ਜੇਕਰ ਤੁਹਾਡੇ ਕੋਲ ਕੋਈ ਵਧੀਆ ਸੁਝਾਅ ਤਾਂ ਮੈਨੂੰ ਜ਼ਰੂਰ ਦੱਸਣਾ। ਧੰਨਵਾਦ ਜੀ।